ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ। Guru Gobind Singh ji ਦੇ ਚਾਰੋਂ ਸਾਹਿਬਜ਼ਾਦਿਆਂ ਨੂੰ ਰਹਿੰਦੀ ਦੁਨੀਆ ਤੱਕ ਜਾਣਿਆ ਜਾਏਗਾ ਤੇ ਰਹਿੰਦੀ ਦੁਨੀਆ ਤੱਕ ਚਾਰੋਂ ਸਾਹਿਬਜ਼ਾਦਿਆਂ ਦੀਆਂ ਮਿਸਾਲਾਂ ਦਿੱਤੀਆਂ ਜਾਣਗੀਆਂ। ਚਾਰੋਂ ਸਾਹਿਬਜ਼ਾਦੇ ਅਗਰ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੇ, ਇਸ ਪਿੱਛੇ ਕਿਸ ਕਿਸ ਦੀਆਂ ਸਿੱਖਿਆਵਾਂ ਸਨ ਤੇ ਚਾਰੋਂ ਸਾਹਿਬਜ਼ਾਦਿਆਂ ਦੇ ਕੀ ਕੀ ਫੈਸਲੇ ਸਨ, ਅੱਜ ਦੀ ਵੀਡੀਓ 'ਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਤਕਰੀਬਨ ਸਭ ਜਣੇ ਜਾਣਦੇ ਹੀ ਨੇ। ਆਪਾਂ ਬਸ ਇੱਕ ਛੋਟੀ ਜਿਹੀ ਪੰਛੀ ਝਾਤ ਮਾਰਾਂਗੇ ਕਿ ਜਦੋਂ Guru Gobind Singh ji ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਕਿਵੇਂ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਆਪਣੀਆਂ ਕਸਮਾਂ ਤੋੜਤੀਆਂ ਤੇ Guru Gobind Singh ji ਦੇ ਮਗਰ ਫੌਜਾਂ ਭੇਜ ਦਿੱਤੀਆਂ ਔਰ ਉਹਨਾਂ ਫੌਜਾਂ ਨੂੰ ਰੋਕਣ ਵਾਸਤੇ ਬਾਬਾ ਅਜੀਤ ਸਿੰਘ ਜੀ ਤੇ ਕਈ ਹੋਰ ਸਿੰਘ ਡਟ ਗਏ। ਪਰ ਉਸ ਦਿਨ ਸਰਸਾ ਦੇ ਨਦੀ ਤੇ ਪੂਰਾ ਪਰਿਵਾਰ ਵਿਛੜ ਗਿਆ Guru Gobind Singh ji ਦਾ। ਤੋ ਇਸ ਤਰ੍ਹਾਂ ਇਸ ਦਿਨ ਦੀ ਰਾਤ ਜਿਹੜੀ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਕੁੰਮੇ ਮਾਸ਼ਕੀ ਦੀ ਕੁਟੀਆ ਦੇ ਵਿੱਚ ਕੱਟੀ ਔਰ ਉਧਰ Guru Gobind Singh ji 40 ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਵਿੱਚ ਠਹਿਰਦੇ ਨੇ, ਜਿੱਥੇ ਅਗਲੀ ਸਵੇਰ ਚਮਕੌਰ ਦੀ ਗੜ੍ਹੀ ਨੂੰ ਲੱਖਾਂ ਦਾ ਘੇਰਾ ਪਾ ਲਿਆ ਮੁਗਲ ਫੌਜਾਂ ਨੇ ਔਰ ਉਹਨਾਂ ਨਾਲ ਬਾਹਰ ਜਾ ਕੇ ਜੰਗ ਕਰਨ ਤੋਂ ਇਲਾਵਾ ਹੋਰ ਕੋਈ ਵਿਕਲਪ ਨਹੀਂ ਬਚਿਆ। ਔਰ ਗੁਰੂ ਸਾਹਿਬ ਨੇ ਵੀ ਇਹ ਫੈਸਲਾ ਕੀਤਾ ਕਿ ਗੜ੍ਹੀ ਦੇ ਵਿੱਚੋਂ ਪੰਜ ਪੰਜ ਦਾ ਜੱਥਾ ਬਾਹਰ ਜਾਏਗਾ ਔਰ ਜਾ ਕੇ ਮੁਗਲਾਂ ਨਾਲ ਜੰਗ ਕਰੇਗਾ। ਬਾਬਾ ਅਜੀਤ ਸਿੰਘ ਜੀ ਖੁਦ ਚੱਲ ਕੇ ਆਏ ਔਰ ਉਹਨਾਂ ਨੇ ਗੁਰੂ ਸਾਹਿਬ ਤੋਂ ਆਗਿਆ ਮੰਗੀ।
ਮੈਂ ਆਪਣੇ ਗੁਰੂ ਪਿਤਾ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਮੈਨੂੰ ਜੰਗ ਵਿੱਚ ਭੇਜਣ ਲਈ ਆਪਣੇ ਹੱਥਾਂ ਨਾਲ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦੇਣਗੇ।
ਔਰ ਗੁਰੂ ਸਾਹਿਬ ਨੇ ਵੀ ਖੁਸ਼ੀ-ਖੁਸ਼ੀ ਬਾਬਾ ਅਜੀਤ ਸਿੰਘ ਨੂੰ ਜੰਗ ਵਾਸਤੇ ਵਿਦਾ ਕਰ ਦਿੱਤਾ। ਔਰ ਬਾਬਾ ਅਜੀਤ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਜੰਗ ਲੜਦੇ ਲੜਦੇ ਸ਼ਹੀਦ ਹੋ ਗਏ।
ਗੁਰੂ ਪਿਤਾ ਜੀ, ਮੈਂ ਵੀ ਵੱਡੇ ਵੀਰ ਵਾਂਗ ਜੰਗ 'ਚ ਜਾਵਾਂਗਾ।
ਔਰ ਇਹ ਜੰਗ ਦਾ ਮੰਜ਼ਰ Guru Gobind Singh ji Chamkaur ਦੀ ਗੜ੍ਹੀ ਉੱਤੇ ਖੜ੍ਹੇ ਹੋ ਕੇ ਆਪਣੀਆਂ ਅੱਖਾਂ ਨਾਲ ਵੇਖ ਰਹੇ ਸਨ ਔਰ ਦੋਵਾਂ ਸਾਹਿਬਜ਼ਾਦਿਆਂ ਨੂੰ ਗੁਰੂ ਸਾਹਿਬ ਨੇ ਆਪਣੀਆਂ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖਿਆ। ਔਰ ਇੱਧਰ ਕੁਝ ਸੋਨੇ ਦੀਆਂ ਮੋਹਰਾਂ ਦੇਖ ਕੇ ਗੰਗੂ ਦਾ ਮਨ ਬੇਈਮਾਨ ਹੋ ਗਿਆ ਔਰ ਉਹਨੇ ਕੋਤਵਾਲੀ 'ਚ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ Guru Gobind Singh ji ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਮੇਰੇ ਨਾਲ ਸਨ। ਤੋ ਇਸ ਤਰ੍ਹਾਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਪਹਿਲੀ ਰਾਤ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਮੋਰਿੰਡੇ ਥਾਣੇ ਵਿੱਚ ਕੱਟੀ ਔਰ ਉਸ ਤੋਂ ਅਗਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਸਰਹੰਦ ਲਿਜਾਇਆ ਗਿਆ ਔਰ ਉੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਠਹਿਰਾਇਆ ਗਿਆ, ਪੋਹ ਦੇ ਮਹੀਨੇ ਦੀਆਂ ਉਹ ਸਰਦ ਹਵਾਵਾਂ ਦੇ ਵਿੱਚ। ਜਦੋਂ ਪਹਿਲੇ ਦਿਨ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ੀ ਹੋਣ ਲੱਗੀ ਤੇ ਮਾਤਾ ਜੀ ਨੂੰ ਨਾਲ ਨਹੀਂ ਜਾਣ ਦਿੱਤਾ ਗਿਆ ਛੋਟੇ ਸਾਹਿਬਜ਼ਾਦਿਆਂ ਦੇ। ਉਹਦਾ ਕਾਰਨ ਇਹੀ ਸੀਗਾ ਕਿ ਵਜ਼ੀਰ ਖਾਨ ਨੂੰ ਲੱਗਦਾ ਸੀਗਾ ਕਿ ਅਸੀਂ ਜਿਹੜੇ ਸਵਾਲ ਪੁੱਛਾਂਗੇ ਉਹਦੇ ਜਵਾਬ ਇਹਨਾਂ ਬੱਚਿਆਂ ਕੋਲੋਂ ਨਹੀਂ ਹੋਣੇ ਔਰ ਉਹਨਾਂ ਦੇ ਸਵਾਲਾਂ ਦੇ ਜਵਾਬ ਮਾਤਾ ਜੀ ਦੇਣਗੇ, ਇਸ ਲਈ ਮਾਤਾ ਜੀ ਨੂੰ ਨਾਲ ਨਹੀਂ ਆਉਣ ਦਿੱਤਾ ਗਿਆ। ਔਰ ਜਿਵੇਂ ਹੀ ਛੋਟੇ ਸਾਹਿਬਜ਼ਾਦੇ ਪਹਿਲੇ ਦਿਨ ਕਚਹਿਰੀ ਵਿੱਚ ਦਾਖਲ ਹੁੰਦੇ ਨੇ ਤੇ ਜਿਵੇਂ ਕਿ ਇਤਿਹਾਸ ਦੇ ਵਿੱਚ ਅਸੀਂ ਸਾਰੇ ਪੜ੍ਹਦੇ ਹਾਂ, ਦੇਖਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦਾ ਮਨੋਬਲ ਗਿਰਾਉਣ ਵਾਸਤੇ ਜਿਹੜਾ ਦਰਬਾਰ ਦਾ ਵੱਡਾ ਦਰਵਾਜ਼ਾ ਬੰਦ ਕੀਤਾ ਹੋਇਆ ਸੀ ਤੇ ਛੋਟਾ ਖੁੱਲ੍ਹਿਆ ਹੋਇਆ ਸੀ, ਉਹ ਸਿਰਫ ਇਸ ਕਰਕੇ ਕਿ ਬੱਚੇ ਜਦੋਂ ਸਿਰ ਝੁਕਾ ਕੇ ਅੰਦਰ ਵੜਨਗੇ ਤੇ ਇਹਨਾਂ ਦਾ ਮਨੋਬਲ ਗਿਰੇਗਾ ਔਰ ਅਸੀਂ ਸਾਰੇ ਇਹ ਕਹਾਂਗੇ ਕਿ Guru Gobind Singh ji ਦੇ ਬੱਚਿਆਂ ਨੇ ਸਾਡੇ ਅੱਗੇ ਸੀਸ ਝੁਕਾਇਆ। ਪਰ ਉਹ ਦੋ ਸਾਹਿਬਜ਼ਾਦੇ ਇੰਨੇ ਜ਼ਿਆਦਾ ਸਮਝਦਾਰ ਸਨ, ਉਹਨਾਂ ਨੇ ਆਪਣਾ ਸੀਸ ਝੁਕਾਉਣ ਦੀ ਬਜਾਏ ਪਹਿਲਾਂ ਜੁੱਤੀ, ਯਾਨੀ ਕਿ ਪਹਿਲਾਂ ਪੈਰ ਨੂੰ ਅੰਦਰ ਵਾੜਿਆ ਔਰ ਇਹ ਦੇਖ ਕੇ ਸਾਰੇ ਦੰਗ ਰਹਿ ਗਏ। ਸੂਬੇ ਸਰਹੰਦ ਦੀ ਕਚਹਿਰੀ ਵਿੱਚ ਦਾਖਲ ਹੋਏ ਤੇ ਗੱਜ ਕੇ ਦੋਵਾਂ ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਦਿਨ ਬਹੁਤ ਸਵਾਲ ਜਵਾਬ ਹੋਏ, ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਗਏ, ਮੌਤ ਦੇ ਡਰਾਵੇ ਦਿੱਤੇ ਗਏ, ਕਾਫੀ ਵਿਉਂਤਬੰਦੀਆਂ ਕੀਤੀਆਂ, ਪਰ ਛੋਟੇ ਸਾਹਿਬਜ਼ਾਦਿਆਂ ਨੇ ਹਰ ਇੱਕ ਗੱਲ ਦਾ ਡਟ ਕੇ ਜਵਾਬ ਦਿੱਤਾ। ਅਗਲੇ ਦਿਨ ਜਦੋਂ ਫਿਰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਪੇਸ਼ ਹੋਏ ਤੇ ਫਿਰ ਇਸੇ ਤਰ੍ਹਾਂ ਹੀ ਉਹ ਬਿਨਾਂ ਡਰੇ ਆਪਣੇ ਜਵਾਬ ਦਿੰਦੇ ਗਏ ਔਰ ਉਸ ਦਿਨ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਸੁਣਾ ਦਿੱਤਾ ਗਿਆ। ਔਰ ਇਸੇ ਤਰ੍ਹਾਂ ਉਸ ਤੋਂ ਅਗਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਅਗਰ ਅਸੀਂ ਹਰ ਸਾਲ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਮਨਾਉਂਦੇ ਹਾਂ ਜਾਂ ਉਹਨਾਂ ਨੂੰ ਯਾਦ ਕਰਦੇ ਹਾਂ ਜਾਂ ਆਪਣੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਬਾਰੇ ਦੱਸਦੇ ਹਾਂ, ਉਹਨਾਂ ਦੀ ਇਹ ਅਮਰ ਦਾਸਤਾਂ ਅਸੀਂ ਆਪਣੇ ਬੱਚਿਆਂ ਨੂੰ ਸੁਣਾਉਂਦੇ ਹਾਂ, ਤਾਂ ਇਹ ਸਿਰਫ ਇਸ ਕਰਕੇ ਅਸੀਂ ਸੁਣਾਉਂਦੇ ਹਾਂ ਕਿ ਚਾਰ ਸਾਹਿਬਜ਼ਾਦਿਆਂ ਦੇ ਆਪਣੇ ਫੈਸਲਿਆਂ ਦੇ ਕਰਕੇ ਹਮੇਸ਼ਾ ਅਮਰ ਰਹਿਣਗੇ। ਅਗਰ ਆਪਾਂ ਕੁਦਰਤ ਦੇ ਨਿਯਮ ਨੂੰ ਦੇਖੀਏ ਤੇ ਪ੍ਰਮਾਤਮਾ ਨੇ ਹਰ ਇੱਕ ਚੀਜ਼ ਯੂਨੀਕ ਬਣਾਈ ਹੈ, ਇੱਕ ਚੀਜ਼ ਦੂਸਰੀ ਵਰਗੀ ਨਹੀਂ। ਔਰ ਇਹ ਨਿਯਮ ਸਭ ਤੋਂ ਵੱਧ ਮਨੁੱਖਾਂ ਤੇ ਲਾਗੂ ਹੁੰਦਾ ਹੈ। ਹਰ ਇੱਕ ਮਨੁੱਖ ਆਪਣੀ ਅਲੱਗ ਸ਼ਕਲ ਲੈ ਕੇ ਪੈਦਾ ਹੋਇਆ ਔਰ ਸਭ ਤੋਂ ਵੱਡੀ ਗੱਲ, ਹਰ ਇੱਕ ਮਨੁੱਖ ਆਪਣੇ ਤਰੀਕੇ ਨਾਲ ਸੋਚਦਾ ਹੈ ਔਰ ਉਹਦੇ ਫੈਸਲੇ ਆਪਣੇ ਹੁੰਦੇ ਨੇ। ਔਰ ਮਾਂ-ਬਾਪ ਸਿਰਫ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਨੇ, ਪਰ ਮਾਂ-ਬਾਪ ਆਪਣੇ ਬੱਚਿਆਂ ਦੇ ਫੈਸਲਿਆਂ ਨੂੰ ਨਹੀਂ ਬਦਲ ਸਕਦੇ। ਅਗਰ ਅਸੀਂ ਗੁਰੂ ਸਾਹਿਬਾਨਾਂ ਦੇ ਜੀਵਨ ਵੱਲ ਨਜ਼ਰ ਮਾਰੀਏ ਤੇ ਗੁਰੂ ਸਾਹਿਬਾਨਾਂ ਨੇ ਵੀ ਆਪਣੇ ਬੱਚਿਆਂ ਨੂੰ ਬਹੁਤ ਚੰਗੀ ਸਿੱਖਿਆ ਦਿੱਤੀ, ਧਾਰਮਿਕ ਸਿੱਖਿਆ, ਦੁਨਿਆਵੀ ਸਿੱਖਿਆ, ਔਰ ਉਹਨਾਂ ਨੂੰ ਇੱਕ ਚੰਗੇ ਇਨਸਾਨ ਬਣਾਇਆ। ਕਾਫੀ ਹੱਦ ਤੱਕ ਮਾਂ-ਬਾਪ ਦੀ ਸਿੱਖਿਆ ਨੂੰ ਵੀ ਇਹ ਸਿਹਰਾ ਜਾਂਦਾ ਹੈ ਅਗਰ ਉਹਨਾਂ ਦੇ ਬੱਚੇ ਕੋਈ ਚੰਗਾ ਕੰਮ ਕਰਦੇ ਨੇ। ਪਰ ਜ਼ਿਆਦਾਤਰ ਅਗਰ ਸੋਭਾ ਹੁੰਦੀ ਹੈ, ਅਗਰ ਦੁਨੀਆ ਜਾਣਦੀ ਹੈ ਕਿਸੇ ਨੂੰ, ਤੇ ਉਹ ਉਸ ਮਨੁੱਖ ਦੇ ਆਪਣੇ ਕੰਮਾਂ ਦੇ ਕਰਕੇ ਜਾਣਦੀ ਹੈ, ਉਹਦੇ ਆਪਣੇ ਗੁਣਾਂ ਕਰਕੇ ਜਾਣਦੀ ਹੈ। ਅਗਰ ਅਸੀਂ ਗੱਲ ਕਰੀਏ ਦੁਨੀਆ ਦੇ ਅਵਤਾਰੀ ਪੁਰਖਾਂ ਦੀ, ਤੇ ਉਹਨਾਂ ਅਵਤਾਰੀ ਪੁਰਖਾਂ ਨੂੰ ਆਪਣੇ ਗੁਣਾਂ ਦੇ ਕਰਕੇ ਜਾਣਿਆ ਗਿਆ, ਜਿਵੇਂ ਕਿ ਸ਼੍ਰੀ ਰਾਮ, ਸ਼੍ਰੀ ਕ੍ਰਿਸ਼ਨ, ਮਹਾਤਮਾ ਬੁੱਧ, ਗੁਰੂ ਨਾਨਕ ਦੇਵ ਜੀ, ਬਾਬਾ ਫਰੀਦ ਜੀ, ਸੰਤ ਕਬੀਰ ਜੀ, ਗੁਰੂ ਰਵਿਦਾਸ ਜੀ, ਜਿੰਨੇ ਵੀ ਗੁਰੂ ਸਾਹਿਬਾਨ ਹੋਏ ਨੇ, ਇਹ ਆਪਣੇ ਗੁਣਾਂ ਕਰਕੇ, ਆਪਣੇ ਕਰਮਾਂ ਕਰਕੇ ਦੁਨੀਆ ਇਹਨਾਂ ਨੂੰ ਪੂਜਦੀ ਹੈ। ਔਰ ਪੂਰੇ ਇਤਿਹਾਸ ਦੇ ਵਿੱਚ ਸਾਨੂੰ ਐਸਾ ਦੇਖਣ ਨੂੰ ਨਹੀਂ ਮਿਲਦਾ, ਅਗਰ ਕਿਸੇ ਦੇ ਦੋ ਪੁੱਤਰ ਨੇ, ਚਾਰ ਪੁੱਤਰ ਨੇ, ਤੇ ਉਹਨਾਂ ਵਿੱਚੋਂ ਕੋਈ ਇੱਕ ਹੀ ਉਸ ਅਵਤਾਰੀ ਪੁਰਖ ਦੇ ਰਾਹ ਤੇ ਚੱਲਦਾ ਹੈ। ਪਰ Guru Gobind Singh ji ਦੇ ਚਾਰੋਂ ਪੁੱਤਰ ਜਿਹੜੇ, ਉਹ ਚਾਰੋਂ ਦੇ ਚਾਰੋਂ ਪੁੱਤਰ ਹੀ ਇੰਨੇ ਲਾਇਕ ਸਨ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਪੂਜਿਆ ਜਾਏਗਾ, ਉਹ ਅਮਰ ਸ਼ਹੀਦਾਂ ਦੇ ਵਿੱਚ ਆਉਣਗੇ। ਔਰ ਇੱਥੇ ਵੀ ਉਹੀ ਸਿਧਾਂਤ ਲਾਗੂ ਹੁੰਦਾ ਹੈ ਕਿ Guru Gobind Singh ji ਨੇ ਆਪਣੇ ਚਾਰੋਂ ਸਾਹਿਬਜ਼ਾਦਿਆਂ ਨੂੰ ਜੋ ਸਿੱਖਿਆ ਦਿੱਤੀ, ਚਾਰੋਂ ਸਾਹਿਬਜ਼ਾਦੇ Guru Gobind Singh ji ਦੀ ਸਿੱਖਿਆ ਦੇ ਉੱਤੇ ਖਰੇ ਉਤਰੇ। ਪਰ ਕਿਤੇ ਨਾ ਕਿਤੇ ਅਗਰ ਅਸੀਂ ਦੇਖੀਏ ਕਿ ਚਾਰੋਂ ਸਾਹਿਬਜ਼ਾਦਿਆਂ ਨੇ ਜੋ ਖੁਦ ਤੋਂ ਫੈਸਲੇ ਲਏ, ਚਮਕੌਰ ਦੀ ਗੜ੍ਹੀ ਦੇ ਵਿੱਚ ਦੋਨੋਂ ਸਾਹਿਬਜ਼ਾਦਿਆਂ ਨੇ, ਬਾਬਾ ਅਜੀਤ ਸਿੰਘ ਜੀ ਨੇ ਤੇ ਬਾਬਾ ਜੁਝਾਰ ਸਿੰਘ ਜੀ ਨੇ ਖੁਦ ਆਪ ਫੈਸਲਾ ਕੀਤਾ ਕਿ ਅਸੀਂ ਸਭ ਤੋਂ ਪਹਿਲਾਂ ਜੰਗ ਦੇ ਵਿੱਚ ਜਾਵਾਂਗੇ। ਔਰ ਸ਼ਾਇਦ ਇਹ ਗੱਲ ਸੁਣ ਕੇ Guru Gobind Singh ji ਦਾ ਫਕਰ ਨਾਲ ਸਿਰ ਹੋਰ ਉੱਚਾ ਹੋ ਗਿਆ ਹੋਏਗਾ ਕਿ ਮੇਰੇ ਸਾਹਿਬਜ਼ਾਦੇ ਆਪ ਆਏ ਨੇ ਚੱਲ ਕੇ। ਔਰ ਛੋਟੇ ਸਾਹਿਬਜ਼ਾਦਿਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਤਾਂ ਪੂਰਾ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ। 7 ਤੇ 9 ਸਾਲ ਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਉਹਨਾਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਐਸੇ ਐਸੇ ਜਵਾਬ ਦਿੱਤੇ। ਹਾਲਾਂਕਿ ਇਹ ਗੱਲ ਆਪਾਂ ਕਲੀਅਰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ, ਅਸੀਂ ਕਿੱਥੇ ਜਾ ਰਹੇ ਹਾਂ। ਉਹ ਤਾਂ ਉਹਨਾਂ ਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਕਿ ਸਾਨੂੰ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ, ਸਾਨੂੰ ਠੰਡੇ ਬੁਰਜ ਵਿੱਚ ਰੱਖਿਆ ਜਾ ਰਿਹਾ ਔਰ ਅਚਾਨਕ ਸਾਡੀ ਦਾਦੀ ਜੀ ਨੂੰ ਸਾਡੇ ਤੋਂ ਵੱਖ ਕਰਕੇ ਸਾਨੂੰ ਕਚਹਿਰੀ ਦੇ ਵਿੱਚ ਲਿਜਾਇਆ ਜਾ ਰਿਹਾ। ਸੋ ਛੋਟੇ ਸਾਹਿਬਜ਼ਾਦਿਆਂ ਦੇ ਸਾਹਮਣੇ ਜਿੱਦਾਂ ਦਾ ਮਾਹੌਲ ਆਇਆ, ਉਹਨਾਂ ਨੇ ਉਸੇ ਟਾਈਮ ਉਹ ਫੈਸਲੇ ਲਏ ਔਰ ਉਸੇ ਟਾਈਮ ਉਹਨਾਂ ਨੇ ਜਿਹੜੇ ਸੂਬੇ ਸਰਹੰਦ ਨੂੰ ਐਸੇ ਜਵਾਬ ਦਿੱਤੇ ਕਿ ਉਹਨਾਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ। ਇਸੇ ਤਰ੍ਹਾਂ Guru Gobind Singh ji ਨੂੰ ਅਗਰ ਅਸੀਂ ਜਾਣਦੇ ਹਾਂ ਤੇ Guru Gobind Singh ji ਦੇ ਆਪਣੇ ਗੁਣਾਂ ਕਰਕੇ ਜਾਣਦੇ ਹਾਂ। ਹਾਲਾਂਕਿ ਅਗਰ ਆਪਾਂ ਮਾਂ-ਬਾਪ ਦੀ ਗੱਲ ਕਰੀਏ ਤੇ Guru Gobind Singh ji ਦੇ ਪਿਤਾ ਜੀ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ। ਜਦੋਂ ਕਸ਼ਮੀਰੀ ਪੰਡਤ ਆਪਣੀ ਫਰਿਆਦ ਲੈ ਕੇ ਆਉਂਦੇ ਨੇ ਕਿ ਸਾਡਾ ਧਰਮ ਖਤਰੇ ਦੇ ਵਿੱਚ ਹੈ, ਸਾਨੂੰ ਬਚਾਓ, ਤੇ ਗੁਰੂ ਤੇਗ ਬਹਾਦਰ ਜੀ ਨਾਲ ਖੜੇ ਬਾਲ ਗੋਬਿੰਦ ਨੂੰ ਇਹ ਕਹਿੰਦੇ ਨੇ ਕਿ ਇਹਨਾਂ ਦੇ ਧਰਮ ਬਚਾਉਣ ਵਾਸਤੇ ਕਿਸੇ ਮਹਾਨ ਪੁਰਖ ਨੂੰ ਆਪਣਾ ਬਲੀਦਾਨ ਦੇਣਾ ਪਏਗਾ। ਤਾਂ ਉਸ ਸਮੇਂ Guru Gobind Singh ji ਨੇ ਇਹ ਗੱਲ ਕਹੀ ਕਿ ਤੁਹਾਡੇ ਤੋਂ ਵੱਡਾ ਮਹਾਨ ਪੁਰਖ ਕੌਣ ਹੈ? ਔਰ ਉਸ ਤੋਂ ਬਾਅਦ Guru Gobind Singh ji 42 ਸਾਲ ਦੀ ਉਮਰ ਤੱਕ ਉਹਨਾਂ ਨੇ ਜਿਹੜੇ ਜਿਹੜੇ ਕੰਮ ਕੀਤੇ, ਜੋ ਜੋ ਪਰਉਪਕਾਰ ਕੀਤੇ ਮਨੁੱਖਤਾ ਤੇ, ਇਹ ਉਹਨਾਂ ਦੇ ਆਪਣੇ ਫੈਸਲੇ ਸਨ। ਤਾਂ ਹੀ ਅਸੀਂ ਉਹਨਾਂ ਦੇ ਗੁਣਾਂ ਕਰਕੇ, ਉਹਨਾਂ ਦੇ ਫੈਸਲਿਆਂ ਕਰਕੇ ਉਹਨਾਂ ਨੂੰ ਯਾਦ ਰੱਖਦੇ ਹਾਂ। ਅਗਰ ਅਸੀਂ ਚਾਰ ਸਾਹਿਬਜ਼ਾਦਿਆਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਦੇ ਅੱਗੇ ਸਿਰ ਝੁਕਾਉਂਦੇ ਹਾਂ ਜਾਂ ਉਹਨਾਂ ਨੂੰ ਬਾਬਾ ਸ਼ਬਦ ਕਹਿ ਕੇ ਬੁਲਾਉਂਦੇ ਹਾਂ, ਉਹਨਾਂ ਦੇ ਜਿਹੜੇ ਸ਼ਬਦ ਸੀ ਉਹ ਬੱਚਿਆਂ ਵਾਲੇ ਨਹੀਂ ਸੀ। ਔਰ ਇਹਨਾਂ ਦੇ ਕਰਕੇ ਹੀ ਚਾਰ ਸਾਹਿਬਜ਼ਾਦਿਆਂ ਨੂੰ ਹਮੇਸ਼ਾ ਰਹਿੰਦੀ ਦੁਨੀਆ ਤੱਕ ਮੰਨਿਆ ਜਾਏਗਾ। ਬਾਕੀ ਆਪ ਜੀ ਦੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।